ਜੋ ਨੀਹਾਂ ਵਿੱਚ ਚਿਣੇ ਗਏ, ਅਸੀਂ ਲੱਭਣੇ ਅਣਥੱਕ ਯੋਧੇ, ਜੋ ਤੀਰਾਂ ਨੇਜ਼ਿਆਂ ਨਾਲ ਬਿੰਨ੍ਹੇ ਗਏ। ਕਿੱਥੇ ਗਈਆਂ ਉਹ ਮਾਵਾਂ ਮੌਤ ਵਿਆਹੁਣ ਤੋਰੇ ਨਾ ਪੁੱਤ ਆਪਣੇ। ਸਜਦਾ ਕਰਾਂ ਉਸ ਧਰਤੀ ਨੂੰ ਜਿੱਥੇ ਸਰਬੰਸ ਵਾਰਿਆ ਮੇਰੇ ਦਸ਼ਮੇਸ਼ ਪਿਤਾ ਜੀ ਨੇ।
हम दे के अपनी जान औरों की जान बचा चले।
सिक्खी की नींव हम हैं,
सरों पर उठा चले।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਫ਼ਰ ਸ਼ਹਾਦਤ ਦੇ ਅਗਲੇ ਵਰਕੇ ਉੱਪਰ ਨਜ਼ਰ ਪਾਉਂਦੇ ਹਾਂ ਤੇ ਆਓ ਆਪਾਂ ਆਪਣੀ ਸੁਰਤ ਉਸ ਵੇਲੇ ਵੱਲ ਲੈ ਕੇ ਜਾਈਏ ਜਦੋਂ ਦਸ਼ਮੇਸ਼ ਪਿਤਾ ਜੀ ਆਪਣੇ ਸਿੰਘਾਂ ਸਮੇਤ, ਪਰਿਵਾਰ ਸਮੇਤ ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਨੂੰ ਅਲਵਿਦਾ ਆਖਦੇ ਨੇ।
ਅਤੇ ਪਹਾੜੀ ਰਾਜਿਆਂ ਦੇ ਫਰੇਬੀ ਮਿਜ਼ਾਜ ਤੋਂ
ਚੰਗੀ ਤਰ੍ਹਾਂ ਜਾਣੂ ਦਸ਼ਮੇਸ਼ ਪਿਤਾ ਜੀ ਸਿੰਘਾਂ ਦੀ ਬੇਨਤੀ ਤੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ। ਉਸ ਤੋਂ ਬਾਅਦ ਦੀ ਨਦੀ ਦੇ ਕੰਢੇ ਭਿਅੰਕਰ ਯੁੱਧ ਹੁੰਦਾ ਹੈ, ਜਿੱਥੇ ਦਸ਼ਮੇਸ਼ ਪਿਤਾ ਜੀ ਦਾ ਪੂਰਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ। ਇਤਿਹਾਸ ਦੇ ਉਹ ਪੰਨੇ, ਉਹ ਵਰਕੇ, ਜਿਹੜੇ ਵਰਕਿਆਂ ਉੱਪਰ ਦਸ਼ਮੇਸ਼ ਪਿਤਾ ਜੀ ਦੇ ਲਾਲਾਂ ਨੇ, ਮਾਤਾ ਗੁਜਰ ਕੌਰ ਜੀ ਨੇ ਤਸੀਹੇ ਝੱਲੇ। ਤਸੀਹਿਆਂ ਨੂੰ ਅਸੀਂ ਕਿਸੇ ਵੀ ਤਰ੍ਹਾਂ ਬਿਆਨ ਨਹੀਂ ਕਰ ਸਕਦੇ, ਪਰ ਕਈ ਜਗ੍ਹਾ ਤੇ ਇਤਿਹਾਸ ਵਿੱਚ ਇਹਨਾਂ ਦਾ ਜ਼ਿਕਰ ਤੱਕ ਨਹੀਂ ਮਿਲਦਾ। ਦਸ਼ਮੇਸ਼ ਪਿਤਾ ਜੀ ਦੇ ਲਾਲਾਂ ਨੇ ਅਤੇ ਮਾਤਾ ਗੁਜਰ ਕੌਰ ਜੀ ਨੇ ਇੰਨੇ ਬੇਅੰਤ ਤਸੀਹੇ ਝੱਲੇ ਸਨ, ਜਿਨ੍ਹਾਂ ਨੂੰ ਉਹਨਾਂ ਨੇ ਆਪਣੇ ਪਿੰਡੇ ਤੇ ਹੰਢਾਇਆ। ਢਿੱਡ ਤੋਂ ਭੁੱਖੇ ਪਰ ਜ਼ਾਲਮ ਵੱਲੋਂ ਦਿੱਤੇ ਜਾਣ ਵਾਲੇ ਤਸੀਹਿਆਂ ਨੂੰ ਹੱਸ-ਹੱਸ ਕੇ ਝੱਲਣ ਵਾਲੇ, ਈਨ ਨਾ ਮੰਨਣ ਵਾਲੇ, ਬੁਲੰਦ ਹੌਸਲਿਆਂ ਦੇ ਮਾਲਕ, ਛੋਟੀਆਂ ਉਮਰਾਂ ਵਾਲੇ ਬਾਬੇ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਅਤੇ ਨਾਲ ਉਹਨਾਂ ਦੇ ਮਾਤਾ ਗੁਜਰ ਕੌਰ ਜੀ, ਜੋ ਉਹਨਾਂ ਨੂੰ ਹਮੇਸ਼ਾ ਸ਼ਹਾਦਤਾਂ ਦੀਆਂ, ਸਿੱਖੀ ਦੀਆਂ ਅਤੇ ਆਪਣੇ ਦਾਦੇ ਪੜਦਾਦੇ ਚੱਲੀ ਆ ਰਹੀਆਂ ਰੀਤਾਂ ਬਾਰੇ ਕਹਾਣੀਆਂ ਦੱਸਦੇ ਰਹਿੰਦੇ ਸਨ। ਜੀ, ਆਓ ਆਪਾਂ ਆਪਣੀ ਸੁਰਤੀ ਉਸ ਵੇਲੇ ਵੱਲ ਲੈ ਕੇ ਜਾਈਏ ਜਦੋਂ ਸਰਸਾ ਨਦੀ ਦਾ ਠਾਠਾਂ ਮਾਰਦਾ ਪਾਣੀ ਦਸ਼ਮੇਸ਼ ਪਿਤਾ ਜੀ ਦੇ ਪੂਰੇ ਪਰਿਵਾਰ ਨੂੰ ਤਿੰਨ ਹਿੱਸਿਆਂ ਵਿੱਚ ਵੰਡ ਦਿੰਦਾ ਹੈ। ਸਥਾਨ ਉੱਪਰ ਗੁਰਦੁਆਰਾ ਵਿਛੋੜਾ ਸਾਹਿਬ ਸੁਸ਼ੋਭਿਤ ਹੈ। ਦਸ਼ਮੇਸ਼ ਪਿਤਾ ਜੀ ਦੇ ਛੋਟੇ ਲਾਲ ਅਤੇ ਮਾਤਾ ਗੁਜਰ ਕੌਰ ਜੀ। ਸਰਸਾ ਨਦੀ ਤੋਂ ਲੈ ਕੇ ਸਰਹੰਦ ਤੱਕ ਦਾ ਸਫ਼ਰ ਕਿੰਨਾ ਲੰਬਾ ਅਤੇ ਕਿਸ ਤਰ੍ਹਾਂ ਤੈਅ ਕਰਦੇ ਨੇ, ਇਹ ਸਿਰਫ ਉਹੀ ਜਾਣਦੇ ਨੇ ਤੇ ਉਸ ਵੇਲੇ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਬਹੁਤ ਹੀ ਮੁਸ਼ਕਿਲ ਹੈ। ਸਾਡੇ ਕੋਲ ਸ਼ਬਦ ਹੀ ਨਹੀਂ ਉਸ ਵੇਲੇ ਨੂੰ ਬਿਆਨ ਕਰ ਸਕੀਏ। ਨਿੱਕੇ ਲਾਲ ਅਤੇ ਮਾਤਾ ਜੀ, ਜਿਨ੍ਹਾਂ ਦਾ ਪੱਤਾ ਪੱਤਾ ਬੈਰੀ ਸੀ, ਚਾਰੇ ਪਾਸੇ ਖੂਨ ਚੂਸਣ ਵਾਲੇ ਦੁਸ਼ਮਣ ਸਨ। ਦਰਦਨਾਕ ਇਤਿਹਾਸ ਤੋਂ ਅਸੀਂ ਸਾਰੇ ਅਣਜਾਣ ਹਾਂ। ਉਸ ਵੇਲੇ ਨੂੰ ਬਿਆਨ ਕਰਨਾ ਅਤੇ ਉਸ ਵੇਲੇ ਨੂੰ ਸਹਿਣਾ, ਇਸ ਵਿੱਚ ਬਹੁਤ ਵੱਡਾ ਅੰਤਰ ਹੈ। ਡੂੰਘਾਈ ਵਿੱਚ ਉਤਰ ਕੇ ਦਰਦਨਾਕ ਇਤਿਹਾਸ ਨੂੰ ਤੁਹਾਡੇ ਨਾਲ ਸਾਂਝਾ ਕਰਨ ਦੇ ਲਈ ਉਸ ਵੇਲੇ ਵੱਲ ਸੁਰਤ ਲੈ ਕੇ ਜਾਂਦੀ ਹਾਂ, ਜਦੋਂ ਕੁੰਮਾ ਮਾਸ਼ਕੀ ਜੀ, ਪਿੰਡ ਵਾਲੇ ਕਰਮਾ ਕਹਿ ਕੇ ਬੁਲਾਉਂਦੇ ਸਨ ਤੇ ਕਰਮੂ ਵੀ ਕਿਹਾ ਜਾਂਦਾ ਸੀ, ਮਾਤਾ ਲਕਸ਼ਮੀ ਜੀ ਕੋਲੋਂ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੇ ਲਈ ਪ੍ਰਸ਼ਾਦਾ ਪਾਣੀ ਲੈ ਕੇ ਆਉਂਦੇ ਨੇ। ਇਤਿਹਾਸ ਦੱਸਦਾ ਹੈ ਕਿ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਸਰਸਾ ਨਦੀ ਗੁਰੂ ਜੀ ਦੇ ਪਰਿਵਾਰ ਦਾ ਵਿਛੋੜਾ ਹੋ ਜਾਂਦਾ ਹੈ। ਇਸ ਅਨੁਸਾਰ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਨੇ ਉਸ ਵੇਲੇ ਤੋਂ ਕੁਛ ਨਹੀਂ ਖਾਧਾ ਸੀ। ਇਸੇ ਲਈ ਜਦੋਂ ਮਾਤਾ ਲਕਸ਼ਮੀ ਜੀ ਉਹਨਾਂ ਨੂੰ ਭੋਜਨ ਛਕਾਉਂਦੇ ਨੇ ਤਾਂ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਨੇ ਭਰ ਪੇਟ ਖਾਣਾ ਖਾਧਾ। ਮਾਤਾ ਲਕਸ਼ਮੀ ਜੀ ਮਸਰਾਂ ਦੀ ਦਾਲ ਨਾਲ ਗੁਰੂ ਜੀ ਦੇ ਮਾਸੂਮ ਫਰਜ਼ੰਦਾਂ ਨੂੰ ਤੇ ਮਾਤਾ ਜੀ ਨੂੰ ਭੋਜਨ ਛਕਾਉਂਦੇ ਹਨ ਅਤੇ ਕੁਝ ਗਰਮ ਕੱਪੜੇ ਵੀ ਦਿੰਦੇ ਹਨ, ਕਿਉਂਕਿ ਸਰਸਾ ਨਦੀ ਦੇ ਕੰਢੇ ਜਦੋਂ ਪਰਿਵਾਰ ਵਿਛੋੜਾ ਹੁੰਦਾ ਤਾਂ ਉਸ ਵੇਲੇ ਦਸ਼ਮੇਸ਼ ਪਿਤਾ ਜੀ ਦੇ ਲਾਲਾਂ ਦੇ ਪੂਰੇ ਬਸਤਰ ਪਾਣੀ ਨਾਲ ਭਿੱਜੇ ਹੋਏ ਸਨ ਅਤੇ ਮਾਤਾ ਜੀ ਦੇ ਵੀ ਬਸਤਰ ਪੂਰੀ ਤਰ੍ਹਾਂ ਪਾਣੀ ਨਾਲ ਭਿੱਜੇ ਹੋਏ ਸਨ। ਉੱਪਰੋਂ ਵਰਦਾ ਮੀਂਹ ਸੀ।
ਸ਼ਾਇਦ ਇਸੇ ਕਰਕੇ ਉਹਨਾਂ ਕੋਲ ਉਸ ਵੇਲੇ ਸੁੱਕੇ ਤੇ ਗਰਮ ਕੱਪੜੇ ਵੀ ਨਹੀਂ ਸਨ, ਕਿਉਂਕਿ
ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਦਸ਼ਮੇਸ਼ ਪਿਤਾ ਜੀ ਦੇ ਲਾਲਾਂ ਨੇ ਅਤੇ ਮਾਤਾ ਜੀ ਨੇ ਮਾਤਾ ਲਕਸ਼ਮੀ ਜੀ ਦੇ ਘਰ ਹੀ ਭਰਪੇਟ ਖਾਣਾ ਖਾਧਾ। ਉਸ ਸਮੇਂ ਤੋਂ ਬਾਅਦ ਦਸ਼ਮੇਸ਼ ਪਿਤਾ ਜੀ ਦੇ ਮਾਸੂਮ ਫਰਜ਼ੰਦਾਂ ਅਤੇ ਮਾਤਾ ਜੀ ਉੱਪਰ ਤਸੀਹਿਆਂ ਦਾ ਸਫ਼ਰ ਹੈ ਜਿਹੜਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਅਗਲੇ ਹੀ ਦਿਨ ਸੂਰਜ ਦੀ ਪਹਿਲੀ ਕਿਰਨ ਨਿਕਲਣ ਤੋਂ ਪਹਿਲਾਂ ਹੀ ਗੰਗੂ ਪਾਪੀ ਬਾਬਾ ਕੁੰਮਾ ਮਾਸ਼ਕੀ ਜੀ ਦੇ ਘਰ ਤੋਂ ਆਪਣੇ ਨਾਲ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਨੂੰ ਆਪਣੇ ਪਿੰਡ ਸਹੇੜੀ ਲੈ ਜਾਂਦਾ ਹੈ। ਜੀ ਬਾਬਾ ਕੁੰਮਾ ਮਾਸ਼ਕੀ ਦਾ ਪਿੰਡ ਚੌਂਤਾ, ਜਿਸ ਤੋਂ ਸਹੇੜੀ ਪਿੰਡ ਬਹੁਤ ਜ਼ਿਆਦਾ ਦੂਰ ਹੈ। ਸਾਹਿਬਜ਼ਾਦੇ ਸਵੇਰੇ ਸੂਰਜ ਦੀ ਪਹਿਲੀ ਕਿਰਨ ਤੋਂ ਪਹਿਲਾਂ ਤੁਰਦੇ ਨੇ ਅਤੇ ਸ਼ਾਮ ਤੱਕ ਪਿੰਡ ਸਹੇੜੀ ਪਹੁੰਚਦੇ ਨੇ। ਜਦੋਂ ਪਿੰਡ ਸਹੇੜੀ ਪਹੁੰਚਦੇ ਹਨ,
ਉਸ ਵੇਲੇ ਰਾਤ ਪੈ ਜਾਂਦੀ ਹੈ। ਇੱਕ ਪਾਸੇ ਬਜ਼ੁਰਗ ਵਡੇਰੀ ਉਮਰ ਅਤੇ ਦੂਜੇ ਪਾਸੇ ਛੋਟੀ ਉਮਰ ਨੰਨ੍ਹੇ ਬਾਲ ਤੇ ਉੱਪਰ ਤੋਂ ਮੌਸਮ ਦਾ ਕਹਿਰ। ਜਦੋਂ ਇੱਕ ਕਦਮ ਵੀ ਚੱਲਣਾ ਮੁਸ਼ਕਿਲ ਹੁੰਦਾ ਹੈ, ਸੋਚੋ ਸਾਹਿਬਜ਼ਾਦੇ ਅਤੇ ਮਾਤਾ ਜੀ ਇੰਨਾ ਲੰਬਾ ਸਫ਼ਰ ਪੈਦਲ ਕਿਵੇਂ ਤੈਅ ਕਰਦੇ ਨੇ। ਢਿੱਡ ਤੋਂ ਭੁੱਖਣ ਭਾਣੇ ਤੇ ਮੀਲਾਂ ਦਾ ਪੈਦਲ ਸਫ਼ਰ, ਜਿਸ ਕਰਕੇ
ਹੁਣ ਸਾਹਿਬਜ਼ਾਦੇ ਅਤੇ ਮਾਤਾ ਜੀ ਦਾ ਸਰੀਰ ਬਿਲਕੁਲ ਥੱਕ ਚੁੱਕਾ ਹੈ।
ਗੰਗੂ ਪਾਪੀ ਆਪਣੇ ਘਰ ਖਾਣੇ ਦਾ ਪ੍ਰਬੰਧ ਕਰਦਾ ਹੈ, ਪਰ ਉਹ ਖਾਣਾ ਇੰਨਾ ਘਟੀਆ ਦਰਜੇ ਦਾ ਹੁੰਦਾ ਹੈ ਕਿ ਸਾਹਿਬਜ਼ਾਦੇ ਦੇਖ ਕੇ ਹੀ ਮਾਤਾ ਜੀ ਨੂੰ ਦੱਸਦੇ ਹਨ ਕਿ ਮਾਤਾ ਜੀ, ਐਸੇ ਹੀ ਰੋਟੀ ਕਰ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ। ਦੀ ਮਾਂ, ਗੰਗੂ ਨੇ ਇੰਨਾ ਘਟੀਆ ਦਰਜੇ ਦਾ ਖਾਣਾ ਲੈ ਕੇ ਆਂਦਾ ਹੈ, ਨਾ ਹੀ ਉਹ ਚੰਗੀ ਤਰ੍ਹਾਂ ਪੱਕਿਆ ਹੋਇਆ, ਜਿਸ ਖਾਣੇ ਨੂੰ ਨਾ ਤਾਂ ਕੋਈ ਕਾਂ ਖਾਂਦਾ ਹੈ ਅਤੇ ਨਾ ਹੀ ਕੁੱਤੇ ਖਾਂਦੇ ਹਨ। ਇਸ ਲਈ ਅਸੀਂ ਇਹ ਖਾਣਾ ਖਾ ਹੀ ਨਹੀਂ ਸਕਦੇ। ਉਸ ਵੇਲੇ ਮਾਤਾ ਜੀ ਆਪਣੀ ਗੁਰਜੀ ਵਿੱਚੋਂ ਇੱਕ ਸੋਨੇ ਦਾ ਸਿੱਕਾ ਕੱਢਦੇ ਹਨ ਤੇ ਗੰਗੂ ਬ੍ਰਾਹਮਣ ਨੂੰ ਦਿੰਦੇ ਹਨ ਕਿ ਜਾ, ਸਾਹਿਬਜ਼ਾਦਿਆਂ ਦੇ ਲਈ ਦੁਕਾਨ ਤੋਂ ਪਤਾਸੇ ਲਿਆ। ਜੀ, ਸਿਰਫ ਉਸ ਵੇਲੇ ਸਾਹਿਬਜ਼ਾਦਿਆਂ ਨੇ ਪਤਾਸੇ ਖਾਧੇ ਸਨ। ਜੀ ਦੇ ਹੱਥ ਸੋਨੇ ਵਾਲੇ ਸਿੱਕਿਆਂ ਦੀ ਗੁਰਜੀ ਦੇਖ ਕੇ ਗੰਗੂ ਪਾਪੀ ਦਾ ਮਨ ਲਾਲਚ ਨਾਲ ਭਰ ਜਾਂਦਾ ਹੈ। ਉਸੇ ਰਾਤ ਹੀ ਜਦੋਂ ਸਾਹਿਬਜ਼ਾਦੇ ਅਤੇ ਮਾਤਾ ਜੀ ਸੌਂ ਜਾਂਦੇ ਹਨ ਤਾਂ ਗੰਗੂ ਪਾਪੀ ਮਾਤਾ ਜੀ ਦੇ ਸੋਨੇ ਦੇ ਸਿੱਕਿਆਂ ਵਾਲੀ ਗੁਰਜੀ ਨੂੰ ਚੋਰੀ ਕਰ ਲੈਂਦਾ ਹੈ। ਅਗਲੇ ਦਿਨ ਜਦੋਂ ਮਾਤਾ ਜੀ ਸਾਹਿਬਜ਼ਾਦਿਆਂ ਵਾਸਤੇ ਦੁਕਾਨ ਤੋਂ ਕੁਝ ਮੰਗਵਾਉਣ ਲਈ ਆਪਣੀ ਗੁਰਜੀ ਲੱਭਦੇ ਹਨ, ਜੋ ਗੰਗੂ ਨੇ ਚੋਰੀ ਕਰ ਲਈ ਸੀ। ਜਦੋਂ ਗੁਰਜੀ ਨਹੀਂ ਲੱਭਦੀ ਤਾਂ ਮਾਤਾ ਜੀ ਗੰਗੂ ਨੂੰ ਆਪਣੇ ਕੋਲ ਬੁਲਾਉਂਦੇ ਹਨ ਅਤੇ ਬੜੇ ਹੀ ਪਿਆਰ ਨਾਲ ਗੰਗੂ ਨੂੰ ਸਮਝਾਉਂਦੇ ਹਨ ਕਿ ਪੁੱਤਰ, ਅਗਰ ਤੈਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਤਾਂ ਤੂੰ ਮੇਰੇ ਤੋਂ ਮੰਗ ਕੇ ਲੈ ਲੈ। ਇਸ ਤਰ੍ਹਾਂ ਪੈਸਿਆਂ ਵਾਲੀ ਗੁਰਜੀ ਨੂੰ ਛੁਪਾਉਣ ਦੀ ਕੀ ਜ਼ਰੂਰਤ ਸੀ? ਜਦੋਂ ਗੁਰੂ ਗੋਬਿੰਦ ਸਿੰਘ ਜੀ ਮੈਨੂੰ ਮਿਲਣਗੇ, ਤੇਰੀ ਸਾਰੀ ਜ਼ਰੂਰਤ ਦਸ਼ਮੇਸ਼ ਪਿਤਾ ਜੀ ਨੂੰ ਬੋਲ ਕੇ ਪੂਰੀ ਕਰਵਾ ਦੇਵਾਂਗੀ। ਇਹ ਸੁਣ ਕੇ ਗੰਗੂ ਭੜਕ ਉੱਠਦਾ ਹੈ ਅਤੇ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਨੂੰ ਆਪਣੇ ਘਰ ਕਮਰੇ ਵਿੱਚ ਬੰਦ ਕਰ ਦਿੰਦਾ ਹੈ
ਤੇ ਆਪ ਮੋਰਿੰਡੇ ਦੀ ਜੇਲ੍ਹ ਵਿੱਚ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਰਖਵਾਲੀ ਕਰਨ ਚਲਾ ਜਾਂਦਾ ਹੈ, ਜਿਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਗੰਗੂ ਦੇ ਘਰ ਵੀ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੇ ਸਿਰਫ ਪਤਾਸੇ ਹੀ ਖਾਧੇ ਸਨ। ਇਸ ਤੋਂ ਬਾਅਦ ਸਾਹਿਬਜ਼ਾਦੇ ਅਤੇ ਮਾਤਾ ਜੀ ਨੂੰ ਮੋਰਿੰਡੇ ਦੀ ਜੇਲ੍ਹ ਵਿੱਚ ਕੈਦ ਕਰ ਲਿਆ ਗਿਆ। ਕੈਦ ਦੌਰਾਨ ਵੀ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੇ ਕੁਝ ਵੀ ਨਹੀਂ ਖਾਧਾ। ਇੱਥੋਂ ਹੀ ਬੇਅੰਤ ਤਸੀਹਿਆਂ ਦਾ ਸਫ਼ਰ ਸ਼ੁਰੂ ਹੁੰਦਾ ਹੈ। ਮੋਰਿੰਡੇ ਦੀ ਜੇਲ੍ਹ ਤੋਂ ਬਾਅਦ ਬੇਅੰਤ ਤਸੀਹਿਆਂ ਭਰਿਆ ਸਫ਼ਰ ਸਾਹਿਬਜ਼ਾਦੇ ਅਤੇ ਮਾਤਾ ਜੀ ਕਿਸ ਤਰ੍ਹਾਂ ਤੈਅ ਕਰਦੇ ਨੇ, ਅਗਲੀ ਵੀਡੀਓ ਵਿੱਚ ਇਤਿਹਾਸ ਸਰਵਣ ਕਰਾਂਗੇ। ਸੰਗਤ ਜੀ, ਮੇਰੀ ਛੋਟੀ ਜਿਹੀ ਕੋਸ਼ਿਸ਼ ਕਿ ਮੈਂ ਅਲੱਗ-ਅਲੱਗ ਥਾਵਾਂ ਤੋਂ ਜਾਣਕਾਰੀ ਇਕੱਠੀ ਕਰਕੇ ਸਾਰੀਆਂ ਸਿੱਖ ਸੰਗਤਾਂ ਤੱਕ ਪਹੁੰਚਾ ਸਕਾਂ। ਸੰਗਤ ਜੀ, ਮੇਰੀ ਛੋਟੀ ਜਿਹੀ ਕੋਸ਼ਿਸ਼ ਕਿ ਮੈਂ ਅਲੱਗ-ਅਲੱਗ ਥਾਵਾਂ ਤੋਂ ਇਤਿਹਾਸ ਦੀ ਜਾਣਕਾਰੀ ਇਕੱਠੀ ਕਰਕੇ ਸਾਰੀਆਂ ਸਿੱਖ ਸੰਗਤਾਂ ਨੂੰ ਜਾਣੂ ਕਰਵਾ ਸਕਾਂ। ਇਤਿਹਾਸਿਕ ਤੇ ਧਾਰਮਿਕ ਜਾਣਕਾਰੀ ਇਕੱਠੀ ਕਰਨ ਲੱਗਿਆਂ ਜਾਂ ਫਿਰ ਜਾਣਕਾਰੀ ਦੇਣ ਲੱਗਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਅਣਜਾਣ ਬੱਚੀ ਸਮਝ ਕੇ ਮਾਫ ਕਰ ਦੇਣਾ। ਪਰਮਾਤਮਾ ਬਖਸ਼ਣਹਾਰ ਹੈ, ਸਭ ਦੀਆਂ ਭੁੱਲਾਂ ਬਖਸ਼ਦਾ ਹੈ। ਵਾਹਿਗੁਰੂ ਜੀ, ਅਣਜਾਣ ਬੱਚੀ ਸਮਝ ਕੇ ਮਾਫ ਕਰ ਦੇਣਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਇਤਿਹਾਸ ਸਰਵਣ ਕਰਵਾ ਸਕਾਂ।
ਬਲ, ਉਦਮ, ਦਲੇਰੀ ਅਤੇ ਸੁਮੱਤ ਬਖਸ਼ਣਾ ਸੱਚੇ ਪਾਤਸ਼ਾਹ ਜੀਓ। ਮੇਰੀਆਂ ਗਲਤੀਆਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।